ਐਡਵੋਕੇਟ ਹਰਪਾਲ ਸਿੰਘ ਖਾਰਾ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਖੂ ਸਾਹਿਬ,
ਬਹੁਤ ਚੜ੍ਹਦੀ ਕਲਾ ਜੀ, ਸਿਹਤਾਂ ਕੈਸੀਆਂ ਨੇ?
ਬੜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ। ਹੋਰ ਸੁਣਾਓ, ਠੀਕ ਠਾਕ ਹੋ?
ਚੜ੍ਹਦੀ ਕਲਾ। ਮੈਨੂੰ ਪਤਾ ਲੱਗਾ punjab ਤੋਂ ਤੁਸੀਂ ਬਾਹਰ ਹੋ, ਇਸ ਕਰਕੇ ਮੈਂ ਥੋੜੇ ਸ਼ਬਦਾਂ ਵਿੱਚ ਵੱਡੀ ਗੱਲ ਕਰਦਾ ਮੈਂ ਜੀ।
ਹਾਂਜੀ ਹਾਂਜੀ ਹਾਂਜੀ, ਹੁਕਮ ਕਰੋ, ਹੁਕਮ ਕਰੋ।
ਜੀ ਖਾਰਾ ਸਾਹਿਬ, ਇੱਕ ਜਾਣਕਾਰੀ ਮੁਹੱਈਆ ਕਰਵਾਓ, ਭਾਈ ਅੰਮ੍ਰਿਤਪਾਲ ਸਿੰਘ ਬਾਰੇ ਅਫਵਾਹਾਂ ਦਾ ਬਾਜ਼ਾਰ ਬੜਾ ਗਰਮ ਹੈ।
ਹਾਂਜੀ
ਜਿਵੇਂ ਕਿ ਤਿੰਨ ਚਾਰ ਪੋਸਟ ਚੱਲ ਰਹੀਆਂ ਨੇ, ਇੱਕ ਪੋਸਟ ਤੇ ਇਹ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਚੌਵੀ ਜੁਲਾਈ ਨੂੰ ਹੋ ਰਹੇ ਨੇ ਰਿਹਾ।
ਹਾਂਜੀ।
ਇੱਕ ਪੋਸਟ ਇਹ ਚੱਲ ਰਹੀ ਹੈ ਕਿ punjab ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਵੀ ਜਿੰਨੇ ਵੀ ਈਸਾਈਆਂ ਦੇ ਪ੍ਰੋਗਰਾਮ ਨੇ, ਪੰਥ ਨੂੰ ਹੋਕਾ ਦਿੱਤਾ ਜਾਂਦਾ ਵੀ ਆਓ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਵੜ ਕੇ ਰੋਕੀਏ।
ਹੂੰ।
ਤੀਸਰੇ ਨੰਬਰ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਚੁੱਕ ਰਹੇ ਸਹੁੰ, ਉਹ ਕਹਿੰਦੇ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ। ਇਹੋ ਜਿਹੀਆਂ ਤਿੰਨ ਚਾਰ ਗੱਲਾਂ ਆਈਆਂ ਨੇ। ਮੈਂ ਚਾਹਾਂਗਾ ਵੀ ਇਹ ਜਿਹੜੀ ਸਟੇਟਮੈਂਟ ਹੈ ਇਹ ਸ਼ਰਾਰਤੀ ਅਨਸਰਾਂ ਵੱਲੋਂ ਹੈ ਜਾਂ ਤੁਹਾਡੀ ਟੀਮ ਵੱਲੋਂ ਹੈ?
ਹਾਂਜੀ
ਜੇ ਤੇ ਤੁਹਾਡੀ ਟੀਮ ਵੱਲੋਂ ਹੈ ਤੇ ਫਿਰ ਇੱਕ ਅਲੱਗ ਵਿਸ਼ਾ, ਜੇ ਸ਼ਰਾਰਤੀ ਅਨਸਰਾਂ ਵੱਲੋਂ ਹੈ ਤੇ ਕੀ ਗੱਲ ਤੁਹਾਨੂੰ ਅਜੇ ਤੱਕ ਕੋਈ ਸ਼ਰਾਰਤੀ ਬੰਦੇ ਪਛਾਣ ਦੇ ਵਿੱਚ ਆਏ ਹੀ ਨਹੀਂ, ਜਿਹੜੇ ਭਾਈ ਸਾਹਿਬ ਇਸ ਵੇਲੇ ਐਮਪੀ ਬਣ ਚੁੱਕੇ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਔਰ ਪੂਰੇ punjab ਦੇ ਵਿੱਚੋਂ ਲੋਕਾਂ ਨੇ ਦੋ ਲੱਖ ਲੀਡ ਦੇ ਨਾਲ ਜਿਤਾ ਕੇ ਉਹਨਾਂ ਨੂੰ, ਹੈ ਨਾ, ਇੱਕ ਉਹਨਾਂ ਦੇ ਹੱਕ ਦੇ ਵਿੱਚ ਮੋਹਰ ਲਾ ਦਿੱਤੀ ਹੈ ਵੀ ਅਸੀਂ ਇਹਨਾਂ ਨੂੰ ਮੰਨਦੇ ਹਾਂ।
ਹਾਂਜੀ, ਬਿਲਕੁਲ ਸਹੀ ਹੈ। ਹੂੰ
ਤੇ ਫਿਰ ਅਜੇ ਤੱਕ ਉਹਨਾਂ ਦੇ ਪ੍ਰਤੀ ਕੂੜ ਪ੍ਰਚਾਰ ਕਰਨ ਵਾਲੇ ਜਿਹੜੇ ਲੋਕ ਨੇ, ਇਹਨਾਂ ਨੂੰ ਨੱਥ ਕਿਉਂ ਨਹੀਂ ਪਈ, ਪਛਾਣ 'ਚ ਕਿਉਂ ਨਹੀਂ ਆਏ?
ਹਾਂਜੀ।
ਇਹ ਪ੍ਰਚਾਰ ਦਾ ਤੁਹਾਨੂੰ ਲੱਗਦਾ ਵੀ ਗਲਤ ਅਸਰ ਪਵੇਗਾ?
ਨਹੀਂ, ਪ੍ਰਚਾਰ ਕਰਨ ਵਾਲੀ ਜੇ ਖੁਦ ਹੀ ਹਕੂਮਤ ਹੋਵੇ ਤਾਂ ਉੱਥੇ ਤੁਸੀਂ ਕੀ ਕਰੋਗੇ?
ਹੂੰ
ਇਹ ਦੋ ਰਸਤੇ ਚੱਲ ਰਹੇ ਨੇ ਜੀ।
ਹੂੰ
ਇੱਕ ਤਾਂ ਜਿਹੜੇ ਸਰਕਾਰੀ ਸੰਤ ਬਣੇ ਹੋਏ ਨੇ, ਸਰਕਾਰ ਦੇ ਅੱਗੇ ਜਿਹੜੇ ਸਪੋਰਟਰ ਬਣੇ ਹੋਏ ਨੇ, ਜਿਹੜੇ ਭੁੱਲ ਚੁੱਕੇ ਨੇ ਕਿ ਵਾਪਸ ਅਸੀਂ ਇਸੇ punjab 'ਚ ਹੀ ਰਹਿਣਾ ਹੈ, ਵਾਪਸ ਇਸੇ ਸੁਸਾਇਟੀ 'ਚ ਆਉਣਾ ਹੈ, ਪਰ ਉਹਨਾਂ ਦਾ ਦਿਮਾਗ ਖਰਾਬ ਹੋ ਚੁੱਕਾ ਹੈ।
ਹੂੰ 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 ਹੂੰ
ਉਹ ਦੋ ਤਿੰਨ ਬੰਦੇ ਹੈਗੇ ਨੇ, ਉਹ ਲਗਾਤਾਰ ਉਹਨਾਂ ਦਾ ਕਰਮ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਜਿਹੜੀ ਵਰਡਿੰਗ ਹੈ ਨਾ, ਉਹਨਾਂ ਬੰਦਿਆਂ ਨੂੰ ਮੈਂ ਬੜਾ ਚੰਗੀ ਤਰ੍ਹਾਂ ਜਾਣਦਾ, ਵਰਡਿੰਗ ਉਹਨਾਂ ਦੀ ਆਉਂਦੀ ਤੇ ਉਹ ਉਹ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਫੜੇ ਫੇਰ ਜਾਂਦੇ ਨੇ।
ਜੀ। ਹੂੰ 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 ਹੂੰ
ਨੰਬਰ ਇੱਕ।
ਜੀ।
ਨੰਬਰ ਦੋ ਤੇ ਡੇਰਾ ਪ੍ਰੇਮੀ, ਡੇਰਾ ਪ੍ਰੇਮੀਆਂ ਨੂੰ ਅੱਗ ਲੱਗੀ ਹੋਈ ਹੈ ਕਿ ਅਸੀਂ ਮਾਰੇ ਗਏ।
ਹੂੰ
ਡੇਰਾ ਪ੍ਰੇਮੀ, ਮੈਂ ਸਰਸੇ ਵਾਲੇ ਤੋਂ ਤਾਂ ਗੱਲ ਕਰ ਰਿਹਾ ਕਿ ਮੈਂ ਅਕਾਲੀ ਦਲ ਦੀ ਗੱਲ ਕਰ ਰਿਹਾ, ਕਿਉਂਕਿ ਮੈਂ ਇਹਨੂੰ ਡੇਰਾ ਪ੍ਰੇਮੀ ਕਹਿਣ ਲੱਗ ਗਿਆ, ਕਿਉਂਕਿ ਦੋ ਹਜ਼ਾਰ ਸੱਤ ਤੋਂ ਬਾਅਦ ਉਹਨਾਂ ਨੇ ਜਿਹੜਾ ਸੀ ਇਹ ਛੱਡ ਕੇ ਅਕਾਲੀ ਦਲ ਉਹ ਡੇਰੇ ਚਲੇ ਗਏ ਸੀ, ਉਹ ਸਰਸੇ ਵਾਲੇ ਡੇਰੇ ਵਾਲੇ ਨੇ, ਇਸ ਕਰਕੇ ਉਹਨਾਂ ਦਾ ਨਾਂ ਹੀ ਡੇਰਾ ਪ੍ਰੇਮੀ ਹੈ।
ਹੂੰ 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 ਹੂੰ
ਤਾਂ ਉਹ ਉਹ ਡੇਰਾ ਪ੍ਰੇਮੀ ਨੇ ਜੀ।
ਅੱਛਾ, ਅਕਾਲੀ ਦਲ ਨੂੰ ਡੇਰਾ ਪ੍ਰੇਮੀ ਕਹਿੰਦੇ ਹੋ? ਜੀ।
ਅੱਜ ਵੀ ਤੁਸੀਂ ਮੈਨੂੰ ਇੱਕ ਗੱਲ ਆ ਫਿਰ ਹੁਣੇ ਮਖੂ ਸਾਹਿਬ ਤੁਸੀਂ ਮੋਬਾਈਲ ਕਰੋ ਨਾ, ਅਕਾਲੀ ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਕਹੋ ਕਿ ਸੌਦੇ ਸਾਹਿਬ ਦੇ ਡੇਰਾ ਪ੍ਰੇਮੀ ਦੀ ਉਲਟ ਬੋਲਣ।
ਹੂੰ
ਅੱਜ ਵੀ ਨਹੀਂ ਬੋਲਦੇ, ਕਿਉਂਕਿ ਅੱਜ ਵੀ ਉਹਨਾਂ ਨੂੰ ਆਈ ਹੈ ਕਿ ਉਹਨਾਂ ਦੀ ਜਿਹੜੀ ਇੱਕ ਐਮਪੀ ਜਿੱਤੀ ਉਹ ਡੇਰਾ ਪ੍ਰੇਮੀਆਂ ਨੇ ਜਿਤਾਈ,
ਓ ਅੱਛਾ।
ਤੇ ਕਿਤੇ ਨਾ ਕਿਤੇ ਵੋਟ ਵੀ ਪਈ ਹੈ।
ਹੂੰ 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 ਹੂੰ
ਇਸ ਕਰਕੇ ਅੱਜ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਨ ਵਾਲੇ ਸਾਧ ਦੀ ਨਿੰਦਿਆ ਨਹੀਂ ਕਰ ਸਕਦੇ, ਕਿਉਂਕਿ ਉਹ ਡੇਰਾ ਪ੍ਰੇਮੀ ਬਣ ਚੁੱਕੇ ਨੇ।
ਜੀ।
ਹੁਣ ਡੇਰਾ ਪ੍ਰੇਮੀਆਂ ਨੂੰ ਅੱਗ ਲੱਗੀ ਹੋਈ ਹੈ ਕਿ ਅੰਮ੍ਰਿਤਪਾਲ ਦੇ ਆਉਣ ਕਰਕੇ ਖਡੂਰ ਸਾਹਿਬ ਦੀ ਸੀਟ ਹੈ, ਅਗਰ ਇੱਥੋਂ ਅਕਾਲੀ ਦਲ ਚੱਲ ਪਿਆ ਤੇ ਇਸ ਡੇਰਾ ਪ੍ਰੇਮੀਆਂ ਦਾ ਕੀ ਹੋਵੇਗਾ?
ਹੂੰ ਹੂੰ ਹੂੰ
ਤਾਂ ਮਾਂਝੇ ਗਏ।
ਇਹਨਾਂ ਦੇ ਪੱਲੇ ਹੀ ਕੱਖ ਨਹੀਂ।
ਹੂੰ ਹੂੰ ਜੀ।
ਤੁਸੀਂ ਦੇਖੋ ਨਾ ਜੀ, ਭਾਈ ਅੰਮ੍ਰਿਤਪਾਲ ਦੇ ਜਿਹੜਾ ਬੰਦਾ ਵਰਸਜ ਬੋਲਦਾ ਹੈ ਤਾਂ ਇਹਨਾਂ ਅਕਾਲੀਆਂ ਦੇ ਜਿਹੜੇ ਡੇਰਾ ਪ੍ਰੇਮੀ ਨਵੇਂ ਨਵੇਂ ਬਣੇ ਨੇ, ਇਹ ਜੱਜ ਕੇ ਉਹਦੀ ਸਪੋਰਟ ਕਰਦੇ ਨੇ।
ਹੂੰ
ਤੁਸੀਂ ਸਾਰੀਆਂ ਚੀਜ਼ਾਂ ਚੁੱਕ ਕੇ ਵੇਖਿਆ ਜੀ, ਇਹਨਾਂ ਨੂੰ ਅੱਗ
ਹਾਂ, ਤੁਸੀਂ ਵਿਰਸਾ ਸਿੰਘ ਵਲਟੋਹਾ ਦੀ ਵਾਲ ਵੇਖ ਲਓ।
ਤੁਸੀਂ ਅੱਗ ਲੱਗੀ ਪਈ ਹੈ ਇਹਨਾਂ ਨੂੰ, ਅੱਗ ਲੱਗੀ ਪਈ ਇਹਨਾਂ ਨੂੰ।
ਹੂੰ
ਇੱਕੋ ਹੀ ਪ੍ਰੋਬਲਮ ਹੈ ਕਿ ਜੇ ਭਾਈ ਅੰਮ੍ਰਿਤਪਾਲ ਕਿਤੇ ਬਾਹਰ ਆ ਕੇ ਅਕਾਲੀ ਦਲ ਨਵਾਂ ਬਣ ਗਿਆ ਤੇ ਇਹ ਮਿੱਟੀ ਹੋ ਜਾਣਗੇ, ਕਿਉਂਕਿ ਇਹਨਾਂ ਤਾਂ ਨੀਂਹ ਸਰਸੇ ਰੱਖੀ ਗਈ ਹੈ ਨਾ ਜੀ ਜਾ ਕੇ, ਉਹ ਅਕਾਲੀ ਦਲ ਤਾਂ ਰਹਿ ਹੀ ਨਹੀਂ ਗਿਆ।
ਹੂੰ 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 ਜੀ
ਜਿਹੜੇ ਸਰਕਾਰੀ ਸੰਤ ਨੇ, ਜਿਹੜੇ ਅੰਦਰ ਬੈਠੇ ਸੋਚਦੇ ਨੇ ਕਿ ਮੈਂ ਫਲਾਣੇ ਡੀਜੀਪੀ ਤੋਂ ਕੰਮ ਕਰਾ ਲਿਆ, ਫਲਾਣੇ ਨੇ ਕਹਿਣ ਤੋਂ ਮੋਬਾਈਲ ਕਰਾ ਲਿਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਥੋੜਾ ਸਮਾਂ ਹੀ ਹੈ, ਇਹ ਬਾਹਲਾ ਸਮਾਂ ਨਹੀਂ ਹੁੰਦਾ ਹੁੰਦਾ।
ਜੀ
ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਜਿੱਦਣ ਉਹਨਾਂ ਨੂੰ ਇਹਨਾਂ ਤੋਂ ਵੱਡਾ ਸਰਕਾਰੀ ਸੰਤ ਮਿਲ ਗਿਆ ਕੋਈ, ਇਹਨਾਂ ਨੂੰ ਕੱਢ ਕੇ ਉਹਨਾਂ ਨੇ ਬਾਹਰ ਮਾਰਨਾ, ਇਹਨਾਂ ਤੋਂ ਲੈਣਾ ਕੀ ਹੈ?
ਜੀ ਹੂੰ ਓਕੇ ਹੂੰ ਹੂੰ ਹੂੰ
ਕਿਉਂਕਿ ਅੱਜ ਤੱਕ ਹਕੂਮਤਾਂ ਦੇ ਵਿੱਚ ਇਹੀ ਹੋਇਆ, ਜਿੰਨਾ ਚਿਰ ਉਹ ਕਿਸੇ ਨੂੰ ਵਰਤਦੇ ਨੇ, ਜਦੋਂ ਪਤਾ ਲੱਗ ਜਾਂਦਾ ਹੈ ਕਿ ਨਹੀਂ ਹੁਣ ਇਹ ਫਲਾਪ ਹੋ ਗਿਆ ਹੈ, ਇਹਦੇ ਪੱਲੇ ਕੱਖ ਨਹੀਂ, ਉਹ ਜਾਂ ਤਾਂ ਇਨਕਾਊਂਟਰ ਕਰਾ ਦਿੰਦੇ ਸੀ ਜਾਂ ਮਰਾ ਦਿੰਦੇ ਸੀ ਜਾਂ ਉਹਨੂੰ ਛੇਕ ਦਿੰਦੇ ਸੀ।
ਹੂੰ ਹੂੰ ਆਹਾ ਹਾ
ਤੇ ਟਾਈਮ ਇਹਨਾਂ ਦਾ ਵੀ ਇਹੀ ਆਇਆ ਪਿਆ।
ਜੀ
ਹੁਣ ਦੂਜੀ ਗੱਲ ਰਹਿ ਗਈ ਜਿਹੜੀ ਉਹਨਾਂ ਦੇ ਆਪਣੇ ਜਿਹੜੇ ਭਾਈਚਾਰੇ ਦੇ ਉਲਟੋ ਕਹਿੰਦਾ ਪੋਸਟਾਂ ਪੈ ਰਹੀਆਂ ਨੇ।
ਜੀ
ਪਹਿਲੀ ਗੱਲ ਤਾਂ ਚੌਵੀ ਜੂਨ ਦੀ ਕੋਈ
ਹੂੰ ਹੂੰ ਨਹੀਂ, ਇੱਕ ਜਾਣਕਾਰੀ ਮੈਨੂੰ ਇਹ ਦਿਓ ਪਹਿਲਾਂ ਤਾਂ, ਇਹ ਇਹ ਜਾਣਕਾਰੀ ਦਿਓ ਵੀ ਤੇਈ ਜਾਂ ਚੌਵੀ ਜੁਲਾਈ ਨੂੰ amritpal singh ਦੀ ਰਿਹਾਈ ਦਾ ਸੱਚ ਕੀ ਹੈ?
ਨਹੀਂ, ਅਜੇ ਕੋਈ ਗੱਲ ਕਲੀਅਰ ਹੈ ਹੀ ਨਹੀਂ ਜੀ।
ਹੂੰ
ਦੇਖੋ ਮਖੂ ਸਾਹਿਬ, ਜਿੰਨਾ ਚਿਰ ਸਹੁੰ ਨਹੀਂ ਚੁੱਕੀ ਜਾਂਦੀ ਓਨਾ ਚਿਰ ਐਮਪੀ ਬਣਿਆ ਹੀ ਨਹੀਂ ਬੰਦਾ।
ਹੂੰ
ਸਹੁੰ ਚੁੱਕਣ ਤੋਂ ਬਾਅਦ ਹੀ ਮੈਂਬਰ ਆਫ ਪਾਰਲੀਮੈਂਟ ਬਣਨਾ ਹੈ ਨਾ ਜੀ।
ਹੂੰ ਹੂੰ
ਤੇ ਉਹ ਸਹੁੰ ਕਦੋਂ ਚੁਕਾਉਂਦੇ ਨੇ, ਕਦੋਂ ਸਹੁੰ ਚੁੱਕਣ ਤੋਂ ਬਾਅਦ ਉਹ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਬਣਨਾ ਹੈ। ਉਸ ਤੋਂ ਬਾਅਦ ਜਿਹੜਾ ਸਰਕਾਰ ਦੇ ਸਿਰ 'ਚ ਖੇਹ ਪੈਣੀ ਹੈ ਕਿ ਤੁਸੀਂ ਦੋ ਲੱਖ ਦੀ ਲੀਡ ਦੇ ਕਰੀਬ ਬੰਦਾ ਜਿੱਤਿਆ ਹੋਵੇ ਤੇ ਹਾਰਿਆ ਹੋਇਆ ਬੰਦਾ ਮੰਤਰੀ ਬਣਿਆ ਹੋਵੇ punjab ਦੇ ਅੰਦਰ, ਜਿਹਨੂੰ ਇੰਨੀ ਵੱਡੀ ਲੀਡ ਤੇ ਹਰਾਇਆ ਹੋਵੇ, ਉਹ ਬੰਦਾ ਮੰਤਰੀ ਕੈਬਨਿਟ ਰਾਜ ਮੰਤਰੀ ਬਣ ਜੇ, ਤੇ punjab ਦੇ ਅੰਦਰ ਜਿਹੜਾ ਸਭ ਤੋਂ ਵੱਡੀ ਲੀਡ ਵੱਡੀ ਲੀਡ ਤੇ ਜਿੱਤਿਆ ਹੈ ਉਹ ਅੰਦਰ ਬੈਠਾ ਹੋਵੇ।
ਹੂੰ ਓਹੋ ਹੂੰ ਹੂੰ ਹੂੰ
ਇਹ ਲੋਕਤੰਤਰ ਹੈ, ਡੈਮੋਕ੍ਰੇਸੀ ਹੈ।
ਹੂੰ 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 ਹੂੰ
ਦੇਖੋ ਸੇਮ ਫੁਟਿੰਗ ਚੱਲ ਰਹੀ ਹੈ। ਜਿਹੜਾ ਸਿੱਖ ਧਰਮ ਦੀ ਗੱਲ ਕਰਦਾ ਹੈ, ਆਪਦੀ ਕੌਮ ਦੀ ਗੱਲ ਕਰਦਾ, ਚਾਹੇ ਉਹ ਬੰਦੀ ਸਿੰਘ ਨੇ, ਚਾਹੇ ਉਸ ਤੋਂ ਭਾਈ ਅੰਮ੍ਰਿਤਪਾਲ ਹੈ।
ਹੂੰ
ਦੂਜੇ ਬੰਨੇ ਵਰਸਜ ਜੇ ਚੁਰਾਸੀ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਨੂੰ ਅਹੁਦੇ ਮਿਲੇ।
ਹੂੰ
ਇਹ ਬੰਦਾ ਐਂਟੀ ਸਿੱਖ ਹੈ, ਇਹਨੂੰ ਚੁੱਕ ਕੇ ਮੰਤਰੀ ਬਣਾ ਦਿੱਤਾ ਗਿਆ।
ਹੂੰ
ਤੁਸੀਂ ਦੇਖੋ ਨਾ, ਅੱਜ ਤੁਸੀਂ ਐਂਟੀ ਸਿੱਖ ਬੋਲਣ ਲੱਗ ਜਾਓ ਤੇ ਤੁਹਾਡੇ ਤਾਂ ਸਵੇਰ ਨੂੰ ਦਿਨ ਚੜ੍ਹਦੇ ਨੂੰ ਬੱਲੇ ਬੱਲੇ ਹੋ ਜਾਣੀ ਹੈ।
ਜੀ। ਹੂੰ ਹੂੰ
ਸੋ ਇੰਡੀਆ ਦੇ ਅੰਦਰ, ਹਿੰਦੁਸਤਾਨ ਦੀ ਹਕੂਮਤ ਦੇ ਅੰਦਰ ਇੱਕੋ ਗੱਲ ਨੂੰ ਤਰਜੀਹ ਦਿੱਤੀ ਗਈ ਹੈ ਕਿ ਤੁਸੀਂ ਐਂਟੀ ਸਿੱਖ ਬਣੋ। ਤਾਂ ਹੁਣ ਜਿਹੜੀ ਚੌਵੀ ਤਰੀਕ ਦੀ ਗੱਲ ਹੈ, ਉਹਨੂੰ ਅਸੀਂ ਕਿਵੇਂ ਐਗਜ਼ੈਕਟ ਦੱਸ ਸਕਦੇ ਹਾਂ?
ਹੂੰ ਹੂੰ
ਜਦੋਂ ਹਕੂਮਤ ਹੀ ਸਾਡੇ ਉਲਟ ਹੈ, ਹਕੂਮਤ ਸਾਨੂੰ ਪਸੰਦ ਹੀ ਨਹੀਂ ਕਰਦੀ, ਉਹਦੇ ਜੀ ਕਰੇ ਭਾਵੇਂ ਅੱਜ ਕੱਢ ਲੇ, ਜੀ ਕਰੇ ਭਾਵੇਂ ਦੋ ਮਹੀਨੇ ਨਾ ਕੱਢੇ।
ਜੀ। ਹੂੰ
ਇੱਕ ਪ੍ਰੈਸ਼ਰ ਬਿਲਟ ਹੋਣਾ ਨਾ, ਇੱਕ ਅਮਰੀਕਾ ਜਾ ਕੇ ਰੋਲਾ ਪੈਣਾ ਨਾ ਪਾਰਲੀਮੈਂਟ 'ਚ ਉੱਥੇ ਕਿ ਇਹਨਾਂ ਦਾ ਐਮਪੀ ਜਿੱਤਿਆ ਤੇ ਅੰਦਰ ਭਾਈ ਬੈਠੇ ਨੇ।
ਜੀ। ਹੂੰ ਹੂੰ
ਇਹ ਗੱਲਾਂ ਦੇ ਬਾਰੇ ਵੀ ਕਨਫਰਮ ਨਹੀਂ ਹੋ ਸਕਦਾ। ਦੂਜਾ ਰਹਿ ਗਿਆ ਈਸਾਈ ਭਾਈਚਾਰੇ ਦੇ ਉਲਟ।
ਹੂੰ
ਹੁਣ ਜੇ ਅਸੀਂ ਆਪਦੀ, ਮੈਂ ਕਈ ਵਾਰ ਕਹਿ ਚੁੱਕਾ ਕਿ ਹਿਸਟਰੀ ਤੋਂ ਬਾਹਰ ਤੁਸੀਂ ਨਹੀਂ ਜਾ ਸਕਦੇ।
ਜੀ।
ਅਸੀਂ ਇਤਿਹਾਸ ਦੇ ਅੰਦਰ ਮੁਗਲਾਂ ਦਾ ਵਿਰੋਧ ਕਰਦੇ ਹਾਂ, ਅਫਗਾਨ ਦਾ ਵਿਰੋਧ ਕਰਦੇ ਹਾਂ, ਪਰ ਅਸੀਂ ਵਿਰੋਧ ਕਦੋਂ ਕਰਦੇ ਹਾਂ?
ਜੀ।
ਜਦੋਂ ਉਹ ਦੂਜੇ ਧਰਮਾਂ ਦੇ ਉੱਪਰ ਹਮਲਾ ਕਰਦੇ।
ਹੂੰ ਹੂੰ
ਅਸੀਂ ਡਾਇਰੈਕਟ ਕਿਤੇ ਨਹੀਂ ਅਜੇ ਤੱਕ ਕਿਸੇ ਨੂੰ ਕੁਝ ਕਿਹਾ, ਚਾਹੇ ਮਹਾਰਾਜਾ ਰਣਜੀਤ ਸਿੰਘ ਹੈ, ਚਾਹੇ ਉਸ ਤੋਂ ਪਹਿਲਾਂ ਸਾਡੇ ਸਿੱਖਾਂ ਦੀਆਂ ਲੜਾਈਆਂ ਨੇ ਜਾਂ ਉਸ ਤੋਂ ਬਾਅਦ ਨੇ, ਤਾਂ ਅਸੀਂ ਓਨਾ ਚਿਕਰ ਕਿਸੇ ਵੀ ਧਰਮ ਨੂੰ ਰੋਕਦੇ ਨਹੀਂ ਜਦ ਤੱਕ ਉਹ ਦੂਜੇ ਧਰਮ ਤੇ ਹਮਲਾ ਨਹੀਂ ਕਰਦਾ।
ਜੀ। ਹੂੰ ਹੂੰ ਜੀ।
ਜੀ ਸਦਕੇ, ਚਾਹੇ ਹਿੰਦੂ, ਚਾਹੇ ਮੁਸਲਮਾਨ, ਚਾਹੇ ਈਸਾਈ, ਕੋਈ ਆਪਦੇ ਧਰਮ ਦਾ ਪ੍ਰਚਾਰ ਕਰੇ, ਸਾਨੂੰ ਕੀ ਹੁੰਦਾ। ਪਰ ਜਦੋਂ ਉਹ ਜ਼ਬਰਦਸਤੀ ਕਰਦਾ ਹੈ, ਜਦੋਂ ਲਾਲਚ ਦਿੰਦਾ ਹੈ, ਜਦੋਂ ਕਨਵਰਟ ਕਰਦਾ ਫੋਰਸੀਏਬਲ ਜਾਂ ਗਲਤ ਢੰਗਾਂ ਨਾਲ ਕਰਦਾ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਚਾਹੇ ਉਹ ਕੋਈ ਧਰਮ ਵੀ ਹੋਵੇ।
ਜੀ। ਹੂੰ ਹੂੰ
ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਅੱਜ ਇਹ ਡੇਰਾ ਪ੍ਰੇਮੀ ਜਿਹੜੇ ਵਰਸਜ ਡੇਰਾ ਪ੍ਰੇਮੀ ਐਲੀਅਸ ਅਕਾਲੀ ਦਲ, ਇਹ ਕਿੱਥੇ ਗਏ ਹੋਏ ਨੇ?
ਜੀ, ਹੂੰ
ਇਹ ਕਿਉਂ ਨਹੀਂ ਬੋਲਦੇ ਪਏ? ਇਹਨਾਂ ਦੀ ਡਿਊਟੀ ਨਹੀਂ ਬਣਦੀ?
ਨਹੀਂ, ਪਰ ਇੱਕ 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 ਸਵਾਲ ਹੈ, punjab ਦੀ ਆਬੋ ਹਵਾ ਕੁਝ ਹੋਰ ਕਿਸਮ ਦੀ ਹੈ, punjab ਦੀ ਆਬੋ ਹਵਾ ਨੂੰ ਪਛਾਣਨਾ ਪਏਗਾ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣੀ ਚਾਹੁੰਦਾ।
ਹਾਂਜੀ
ਜਦੋਂ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਹਨੂੰ ਸਰਕਾਰੀ ਖਾਲਸਾ ਕਿਹਾ ਜਾਂਦਾ ਸੀ ਜਾਂ ਖਾਲਸਾ ਸਰਕਾਰ ਕਹਿੰਦੇ ਸੀ ਜਾਂ ਸਿੱਖਾਂ ਦਾ ਰਾਜ ਕਹਿੰਦੇ ਸੀ, ਪਰ ਗਜ਼ਬ ਦੀ ਗੱਲ ਹੈ ਕਿ ਉਸ ਸਮੇਂ ਮੁਸਲਮਾਨ ਨੂੰ ਲੱਗਦਾ ਸੀ ਇਹ ਸਾਡਾ ਰਾਜ ਹੈ, ਹਿੰਦੂ ਨੂੰ ਲੱਗਦਾ ਸੀ ਸਾਡਾ ਰਾਜ ਹੈ, ਬੋਧੀਆਂ ਨੂੰ ਲੱਗਦਾ ਸੀ ਸਾਡਾ, ਜੈਨੀਆਂ ਨੂੰ ਲੱਗਦਾ ਸੀ ਸਾਡਾ, ਸਾਰਿਆਂ ਨੂੰ ਲੱਗਦਾ ਸੀ ਵੀ ਇਹ ਸਾਡਾ ਹੀ ਹੈ, ਹੈਨਾ?
ਹਾਂਜੀ ਬਿਲਕੁਲ।
ਵੀ ਇਹੋ ਜਿਹਾ ਮਾਹੌਲ ਦਿੱਤਾ ਗਿਆ। ਪਰ ਇੱਕ ਸਵਾਲ ਮਨ ਦੇ ਵਿੱਚ ਆ ਰਿਹਾ ਵੀ ਅਸੀਂ ਅਕਸਰ ਕੀ ਇਹ ਗੱਲ ਕਹਿ ਦਿੰਦੇ ਹਾਂ ਧਾਰਮਿਕ ਆਜ਼ਾਦੀ ਦੀ,
ਹੂੰ
ਅਸੀਂ ਧਾਰਮਿਕ ਆਜ਼ਾਦੀ ਉਦੋਂ ਦਿੱਤੀ, ਹੁਣ ਐਸਾ ਕਿਹੜਾ ਹੈ ਵੀ amritpal singh ਦੇ ਜਿੱਤਣ ਤੋਂ ਬਾਅਦ ਕੀ ਕਿਸੇ ਦੀ ਧਾਰਮਿਕ ਆਜ਼ਾਦੀ ਖੋਹੀ ਜਾ ਸਕਦੀ ਹੈ? ਨਾ ਤੇ ਕਾਨੂੰਨੀ ਤੌਰ ਤੇ ਖੋਹੀ ਜਾ ਸਕਦੀ ਹੈ, ਨਾ ਧਾਰਮਿਕ ਤੌਰ ਤੇ ਖੋਹੀ ਜਾ ਸਕਦੀ ਹੈ।
ਨਾ
ਫਿਰ ਇਹੋ ਜਿਹੀਆਂ ਪੋਸਟਾਂ ਜਿਹੜੇ ਲੋਕ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਰਿਪਲਾਈ ਕਿਉਂ ਨਹੀਂ ਦਿੰਦੇ ਜਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਦੇ?
ਬਿਲਕੁਲ। ਦੱਸਾਂ ਕੀ ਚੱਕਰ ਹੈ ਜੀ, ਇਹ ਗੱਲਾਂ ਦਾ ਇੰਨੀ ਜ਼ਿਆਦੀ ਬਕਵਾਸ ਵੱਧ ਗਈ ਹੈ ਕਿ ਤੁਹਾਡਾ ਜਿਹੜਾ ਅੱਗੇ ਕੰਮ ਕਰਨ ਵਾਲਾ ਜਿਹੜਾ ਸਿਸਟਮ ਹੈ, ਤੁਹਾਡਾ ਦਿਮਾਗ ਬਿਲਕੁਲ ਬਲੌਕ ਹੋ ਜਾਏਗਾ।
ਜੀ।
ਤੁਸੀਂ ਗੱਲ ਨੋਟ ਕਰੋ, ਜਿੱਦਣ ਦੇ ਭਾਈ ਅੰਮ੍ਰਿਤਪਾਲ ਦਾ ਚਾਰ ਤਰੀਕ ਦਾ ਰਿਜ਼ਲਟ ਡਿਕਲੇਅਰ ਹੋਇਆ ਹੈ, ਉਹਦੇ ਵਿੱਚ ਅਕਾਲੀ ਜਿਹੜੇ ਆਪਣੇ ਡੇਰਾ ਪ੍ਰੇਮੀ ਏ ਤੇ ਦੂਸਰਾ ਜਿਹੜੇ ਉਹਨਾਂ ਦੇ ਸਰਕਾਰੀ ਸਾਧ ਨੇ, ਉਹ ਬਾਹਰੋਂ ਅੰਦਰੋਂ ਇੱਕੋ ਹੀ ਪੋਸਟਾਂ ਪਾਈ ਜਾਂਦੇ ਨੇ।
ਹੂੰ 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 ਹੂੰ
ਉਹਨਾਂ ਨੇ ਭੱਠਾ ਬਹਾ ਕੇ ਆਪਦਾ ਰੱਖ ਲੈਣਾ, ਭਾਈ ਅੰਮ੍ਰਿਤਪਾਲ ਦਾ ਕੱਖ ਨਹੀਂ ਜਾਣਾ। ਹੁਣ ਬਲੰਡਰ ਮਿਸਟੇਕ ਕੀ ਕਰ ਗਏ ਨੇ, ਉਹ ਬੰਦਾ ਅੰਦਰ ਹੈ, ਉਹਦਾ ਕੋਈ ਬਿਆਨ ਨਹੀਂ, ਨਾ ਉੱਥੇ ਪ੍ਰੈਸ ਤੇ ਮੀਡੀਆ ਜਾਂਦਾ ਹੈ, ਉਹਦੇ ਕੋਲੋਂ ਆਪਦੇ ਬਿਆਨ ਲਾ ਰਹੇ ਨੇ।
ਜੀ। ਹੂੰ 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 ਜੀ।
ਲੋਕਾਂ ਨੂੰ ਸਾਰਾ ਕਲੀਅਰ ਹੋ ਚੁੱਕਾ ਹੈ ਕਿ ਇਹ ਦੋ ਗਰੁੱਪਾਂ ਦਾ ਭੱਠਾ ਬਹਿ ਚੁੱਕਾ punjab ਦੇ ਅੰਦਰ।
ਹੂੰ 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 ਹੂੰ
ਦੇਖੋ, ਐਂਟੀ ਸਿੱਖ ਨੇ, ਉਹ ਤਾਂ ਕੁਛ ਗਰੁੱਪ ਤਾਂ ਕਹਿੰਦੇ ਨੇ ਜੀ ਭਾਈ ਸਰਬਜੀਤ ਦੇ ਤੇ ਭਾਈ ਅੰਮ੍ਰਿਤਪਾਲ ਦੇ ਜਿੱਤਣ ਤੋਂ ਬਾਅਦ punjab ਦੇ ਹਾਲਾਤ ਖਰਾਬ ਹੋ ਜਾਣਗੇ।
ਜੀ।
ਯਾਰ ਕਮਾਲ ਦੀ ਗੱਲ ਹੈ, ਤੁਸੀਂ ਕਾਂਗਰਸ, ਅਕਾਲੀ, ਭਾਜਪਾ, ਇੰਡੀਆ ਦਾ ਬੇੜਾ ਗਰਕ ਕਰਕੇ ਰੱਖਤਾ ਤੁਸੀਂ। ਤੁਸੀਂ ਹਿੰਦੁਸਤਾਨ ਦੀ ਕੋਈ ਚੀਜ਼ ਨਹੀਂ ਛੱਡੀ, ਤੁਸੀਂ ਅੱਤਵਾਦ ਫੈਲਾਇਆ, ਹਿੰਦੁਸਤਾਨ ਦੇ ਅੰਦਰ ਅੱਤਵਾਦ ਫੈਲਾਇਆ, ਤੁਹਾਡੇ ਆਉਣ ਤੇ ਕੋਈ ਡਰ ਨਹੀਂ।
ਹੂੰ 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 ਜੀ।
ਤੁਸੀਂ ਹਾਰੇ ਹੋਏ ਬੰਦਿਆਂ ਨੂੰ ਮੰਤਰੀ ਬਣਾਤਾ, ਤੁਹਾਡਾ ਕੋਈ ਡਰ ਨਹੀਂ।
ਹੂੰ।
ਪਰ ਡਰ ਕਿੰਨਾ ਤੋਂ ਹੈ? ਜਿਹੜਾ ਆਪਦੇ punjab ਦੀ ਗੱਲ ਕਰਦਾ, ਆਪਦੀ ਕੌਮ ਦੀ ਗੱਲ ਕਰਦਾ, ਡਰ ਵਾਲੀ ਗੱਲ ਹੈ।
ਜੀ।
ਪਰ ਮਾਫ ਕਰਨਾ, ਸ਼ਰਮ ਆਉਂਦੀ ਹੈ ਜਦੋਂ ਸਾਡੇ ਬੰਦਿਆਂ ਨੇ ਸ਼ਕਲਾਂ ਇੱਕ ਸਿੱਖਾਂ ਵਾਲੀਆਂ ਬਣਾ ਕੇ, ਚੋਲੇ ਪਾ ਕੇ ਯਾਰ ਇਹੋ ਜੀ ਬਕਵਾਸ ਕਰਦੇ ਪਏ ਨੇ ਯਾਰ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ, ਦੇਖੋ ਇੱਕ ਸਲਾਹਕਾਰ ਹੁੰਦਾ ਸਰਕਾਰ ਦਾ, ਸਰਕਾਰਾਂ ਦਾ ਭੱਠਾ ਕਿਉਂ ਬਹਿੰਦਾ ਹੈ?
ਜੀ। ਹੂੰ ਹੂੰ ਹੂੰ
ਸਰਕਾਰਾਂ ਨੂੰ ਅਕਲ ਨਹੀਂ, ਇਹ ਸਰਕਾਰ ਨੂੰ ਅਕਲ ਨਹੀਂ ਕਿ punjab ਦੀ ਜਿਹੜੀ ਨੀਂਹ ਰੱਖੀ ਗਈ ਆ ਬਲੱਡ ਨਾਲ ਰੱਖੀ ਗਈ ਹੈ।
ਜੀ।
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਤੋਂ ਬਾਅਦ punjab ਦੀ ਨੀਂਹ ਰੱਖੀ ਗਈ ਹੈ।
ਹੂੰ।
ਜਦ ਵੀ punjab 'ਚ ਗੱਲ ਉੱਠੇਗੀ ਤਾਂ ਉਹ ਇੱਕ ਬਾਗੀ ਆਵਾਜ਼ ਉੱਠੇਗੀ, ਉਹ ਜ਼ੁਲਮ ਕਰਨ ਵਾਲੀ ਹਕੂਮਤ ਦੇ ਉਲਟ ਆਵਾਜ਼ ਉੱਠੇਗੀ, ਉਹਨੂੰ ਆਵਾਜ਼ ਨੂੰ ਦਬਾਉਣ ਵਾਲਾ ਖੁਦ ਖਤਮ ਹੋ ਜਾਂਦਾ ਹੈ।
ਜੀ।
ਹੁਣ ਮੈਂ ਤੁਹਾਨੂੰ ਦੀ ਐਗਜ਼ਾਮਪਲ ਦੇ ਦੇਣਾ, ਸਰਕਾਰ ਸਲਾਹਕਾਰ ਆਪਦਾ ਚੰਗਾ ਰੱਖਦੀ ਹੁੰਦੀ ਹੈ।
ਜੀ। ਹੂੰ।
ਇਸ ਧਰਤੀ ਦੇ ਉੱਪਰ ਜੇ ਸਲਾਹਕਾਰ ਪੰਥਕ ਹੋਊਗਾ ਤਾਂ ਸਰਕਾਰ ਨੂੰ ਅੱਜ ਛਿੱਤਰ ਨਹੀਂ ਸੀ ਵੱਜਣੇ punjab ਸਰਕਾਰ ਨੂੰ।
ਜੀ।
ਸਲਾਹਕਾਰ ਰੱਖ ਲਏ ਕਾਮਰੇਡ ਟਾਈਪ, ਉਹਨਾਂ ਨੇ ਭੱਠਾ ਬਹਾ ਕੇ ਰੱਖ ਦਿੱਤਾ। ਹੁਣ ਤੁਸੀਂ ਮੇਰੀ ਗੱਲ ਸੁਣੋ, ਕੀ ਸਲਾਹ ਦੇਣਗੇ?
ਜੀ। ਤੁਹਾਡਾ ਇਸ਼ਾਰਾ ਮੇਰੇ ਖਿਆਲ ਸਿੱਧਾ ਬਲਤੇਜ ਪੰਨੂ ਵੱਲ ਹੈ।
ਮੈਂ ਕਿਸੇ ਬਾਰੇ ਵੀ, ਤੁਸੀਂ ਮੋਟੀ ਜੀ ਗੱਲ ਸੁਣ ਲਓ, ਜਦੋਂ ਤੁਸੀਂ ਸਲਾਹ ਕਰੋ ਨਾ ਬੰਦਿਆਂ ਨੂੰ ਰੱਖੋਗੇ ਜਿਹੜੇ ਧਰਤੀ ਤੋਂ ਹੀ ਨਹੀਂ, ਜਿਨ੍ਹਾਂ ਨੂੰ ਧਰਤੀ ਦੇ ਬਲੱਡ ਬਾਰੇ ਉਹਨਾਂ ਦਾ ਲਿੰਕ ਹੀ ਕੋਈ ਨਹੀਂ ਬਣਦਾ, ਉਹਨਾਂ ਨੂੰ ਪਤਾ ਹੀ ਨਹੀਂ ਕਿ punjab ਦੀ ਮਿੱਟੀ ਕੀ ਆਵਾਜ਼ ਮਾਰਦੀ ਹੈ, punjab ਦੀ ਮਿੱਟੀ 'ਚ ਕੀ ਘੁਲਿਆ ਹੋਇਆ ਪਤਾ ਹੀ ਨਹੀਂ।
ਹੂੰ। ਹੂੰ। ਹੂੰ।